ਜੈ ਪੀਰਾਂ ਦੀ ਸਾਰੀਆਂ ਸੰਗਤਾਂ ਨੂੰ। ਸੰਗਤ ਜੀ, ਰਾਤ ਨੂੰ ਸੌਣ ਵੇਲੇ ਦੇਖੇ ਗਏ ਇਹਨਾਂ 5 ਸੁਪਨਿਆਂ ਦਾ ਕਿਸੇ ਨਾਲ ਜ਼ਿਕਰ ਨਾ ਕਰੋ, ਨਹੀਂ ਤਾਂ ਬਹੁਤ ਵੱਡੀ ਮੁਸੀਬਤ ਤੁਹਾਨੂੰ ਆਣ ਘੇਰੇਗੀ। ਅੱਜ ਅਸੀਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਉਹਨਾਂ 5 ਸੁਪਨਿਆਂ ਦੀ, ਜਿਨ੍ਹਾਂ ਨੂੰ ਤੁਸੀਂ ਕਦੇ ਨਾ ਕਦੇ ਜ਼ਰੂਰ ਦੇਖਿਆ ਹੋਵੇਗਾ ਅਤੇ ਤੁਸੀਂ ਇਹ ਸੁਪਨਿਆਂ ਨੂੰ ਦੇਖਣ ਤੋਂ ਬਾਅਦ ਤੁਸੀਂ ਹੋਰ ਲੋਕਾਂ ਨਾਲ ਸਾਂਝਾ ਕਰਨ ਦੀ ਗਲਤੀ ਵੀ ਕੀਤੀ ਹੋਵੇਗੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਤੁਹਾਨੂੰ ਇਹ 5 ਸੁਪਨੇ ਕਦੇ ਵੀ ਕਿਸੇ ਦੇ ਵੀ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ। ਇਹਨਾਂ ਸੁਪਨਿਆਂ ਨੂੰ ਤੁਸੀਂ ਆਪਣੇ ਪਰਿਵਾਰ ਦੇ ਕਿਸੇ ਵੀ ਵਿਅਕਤੀ ਨਾਲ ਵੀ ਸ਼ੇਅਰ ਨਾ ਕਰੋ ਤਾਂ ਚੰਗਾ ਹੀ ਹੋਵੇਗਾ, ਕਿਉਂਕਿ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗੇਗਾ ਕਿ ਹੋ ਸਕਦਾ ਹੈ ਅਜਿਹੇ 5 ਸੁਪਨਿਆਂ ਨੂੰ ਦੂਸਰੇ ਲੋਕਾਂ ਨਾਲ ਸਾਂਝਾ ਕਰਨ ਦਾ ਅੰਜਾਮ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਜਾਵੇ। ਜੇਕਰ ਤੁਸੀਂ ਮੇਰਾ ਪੀਰ ਮੇਰੀ ਜ਼ਿੰਦਗੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਰਾਤ ਨੂੰ ਸੌਂਦੇ ਹੋਏ ਸੁਪਨੇ ਤਾਂ ਹਰ ਇੱਕ ਵਿਅਕਤੀ ਦੇਖਦਾ ਹੈ। ਸੁਪਨੇ ਦੇਖਣਾ ਤਾਂ ਇੱਕ ਨੋਰਮਲ ਪ੍ਰਕਿਰਿਆ ਹੈ ਜੋ ਹਰ ਕਿਸੇ ਵਿਅਕਤੀ ਜਾਂ ਮਨੁੱਖ ਦੇ ਨਾਲ ਵਾਪਰਦੀ ਹੈ। ਕੁਝ ਸੁਪਨੇ ਅਜਿਹੇ ਹੁੰਦੇ ਨੇ ਜੋ ਨੀਂਦ ਖੁੱਲਣ ਤੋਂ ਬਾਅਦ ਵੀ ਸਾਨੂੰ ਯਾਦ ਨਹੀਂ ਰਹਿੰਦੇ। ਕੁਝ ਸੁਪਨੇ ਅਜਿਹੇ ਹੁੰਦੇ ਨੇ ਜੋ ਸਾਨੂੰ ਉੱਠਣ ਤੋਂ ਬਾਅਦ ਵੀ ਬਹੁਤ ਹੀ ਚੰਗੀ ਤਰ੍ਹਾਂ ਉਹ ਸੁਪਨੇ ਯਾਦ ਰਹਿੰਦੇ ਨੇ। ਤੁਸੀਂ ਕਾਫੀ ਵਾਰ ਬਹੁਤ ਸਾਰੇ ਲੋਕਾਂ ਤੋਂ ਸੁਣਿਆ ਹੋਵੇਗਾ ਜਾਂ ਫਿਰ ਖੁਦ ਵੀ ਕਿਹਾ ਹੋਵੇਗਾ ਕਿ ਤੁਹਾਨੂੰ ਪਤਾ ਹੈ, ਮੈਂ ਰਾਤ ਇੱਕ ਸੁਪਨਾ ਦੇਖਿਆ। ਜੀ ਹਾਂ, ਅਸੀਂ ਆਖਿਰ ਦੂਜੇ ਲੋਕਾਂ ਦੇ ਨਾਲ ਆਪਣੇ ਸੁਪਨੇ ਸ਼ੇਅਰ ਕਰਨਾ ਨਹੀਂ ਭੁੱਲਦੇ, ਪਰ ਇਹ ਗੱਲ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੁੰਦੀ ਹੈ ਕਿ ਕੁਝ ਸੁਪਨੇ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦਾ ਜ਼ਿਕਰ ਸਾਨੂੰ ਕਿਸੇ ਦੇ ਨਾਲ ਵੀ ਨਹੀਂ ਕਰਨਾ ਚਾਹੀਦਾ। ਸ਼ਾਸਤਰਾਂ ਦੀ ਮੰਨੀਏ ਤਾਂ ਅਜਿਹਾ ਕਰਨਾ ਗਲਤ ਹੁੰਦਾ ਹੈ। ਇਸ ਦੇ ਨਾਲ ਉਸ ਸੁਪਨੇ ਦੀ ਜ਼ਿੰਦਗੀ ਦੇ ਵਿੱਚ ਮਿਲਣ ਵਾਲਾ ਫਲ ਖਤਮ ਹੋ ਜਾਂਦਾ ਹੈ। ਤਾਂ ਸੰਗਤ ਜੀ, ਆਓ ਤੁਹਾਨੂੰ ਦੱਸ ਦਿੰਨੇ ਆ ਕਿ ਉਹ 5 ਸੁਪਨੇ ਕਿਹੜੇ-ਕਿਹੜੇ ਨੇ। ਸੰਗਤ ਜੀ, ਇਸੇ ਤਰ੍ਹਾਂ ਦੇ ਸੁਪਨਿਆਂ 'ਚ ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਕੁਦਰਤ ਦੇ ਨਾਲ ਸੰਬੰਧਿਤ ਸੁਪਨਿਆਂ ਦੀ। ਜੀ ਹਾਂ, ਜੇਕਰ ਤੁਸੀਂ ਕੋਈ ਅਜਿਹਾ ਸੁਪਨਾ ਦੇਖਿਆ ਹੈ ਜਿਸ ਵਿੱਚ ਤੁਸੀਂ ਪ੍ਰਕਿਰਤੀ ਮਤਲਬ ਕਿ ਮੰਜ਼ਿਲ ਦੇ ਬਹੁਤ ਨੇੜੇ ਹੋਵੋ ਅਤੇ ਸੁਪਨੇ ਦੇ ਵਿੱਚ ਸਮੁੰਦਰ, ਦਰਖਤ, ਪੇੜ ਪੌਦੇ, ਪਹਾੜ, ਨਦੀ ਅਜਿਹੀਆਂ ਚੀਜ਼ਾਂ ਦਿਸਣ ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖਣ ਦਾ ਮਤਲਬ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਅਤੇ ਨਹੀਂ ਜਾਣਦੇ ਤਾਂ ਅਸੀਂ ਦੱਸ ਦਿੰਦੇ ਹਾਂ। ਬਹੁਤ ਜਲਦ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਖੁਸ਼ਖਬਰੀ ਆਉਣ ਵਾਲੀ ਹੈ। ਜਿਵੇਂ ਕੁਦਰਤੀ ਚੀਜ਼ਾਂ ਦੇ ਕੋਲ ਜਾ ਕੇ ਸਾਡਾ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਹੈ, ਠੀਕ ਉਦਾਂ ਹੀ ਅਜਿਹੇ ਸੁਪਨੇ ਦਾ ਮਤਲਬ ਵੀ ਇਹੀ ਹੁੰਦਾ ਹੈ। ਪਰ ਜੇਕਰ ਤੁਸੀਂ ਇਹਨਾਂ ਸੁਪਨਿਆਂ ਦੇ ਬਾਰੇ ਕਿਸੇ ਨੂੰ ਦੱਸ ਦਿੰਦੇ ਹੋ ਤਾਂ ਹੋ ਸਕਦਾ ਹੈ ਕਿ ਤੁਹਾਨੂੰ ਮਿਲਣ ਵਾਲੀ ਇਹ ਖੁਸ਼ੀ ਵਿੱਚ ਹੀ ਰਹਿ ਜਾਵੇ। ਹੁਣ ਗੱਲ ਕਰਦੇ ਹਾਂ ਦੂਸਰੇ ਸੁਪਨੇ ਦੇ ਬਾਰੇ, ਜੋ ਮੌਤ ਨਾਲ ਸੰਬੰਧਿਤ। ਅਕਸਰ ਸਾਨੂੰ ਅਜਿਹੇ ਸੁਪਨੇ ਵੀ ਆਉਂਦੇ ਹਨ ਜਿਸ ਦੇ ਵਿੱਚ ਅਸੀਂ ਖੁਦ ਜਾਂ ਫਿਰ ਦੂਜੇ ਵਿਅਕਤੀ ਦੀ, ਦੂਜੇ ਮਨੁੱਖ ਦੀ ਮੌਤ ਦੇਖਦੇ ਹਾਂ। ਅਜਿਹੇ ਸੁਪਨੇ ਦੇਖਣ ਤੋਂ ਬਾਅਦ ਕਦੇ-ਕਦੇ ਅਸੀਂ ਡਰ ਵੀ ਜਾਂਦੇ ਹਾਂ ਅਤੇ ਕਦੇ ਸਾਡੇ ਮਨ ਬਹੁਤ ਹੀ ਜ਼ਿਆਦਾ ਬੇਚੈਨ ਹੋ ਜਾਂਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਨੂੰ ਅਜਿਹਾ ਸੁਪਨੇ ਆਉਣ ਤਾਂ ਤੁਹਾਨੂੰ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਮੌਤ ਵਾਲਾ ਸੁਪਨਾ ਤੁਹਾਡੀਆਂ ਪਰੇਸ਼ਾਨੀਆਂ ਨੂੰ ਖਤਮ ਕਰਨ ਦੇ ਵੱਲ ਇਸ਼ਾਰਾ ਕਰਦਾ ਏ। ਪਰ ਜੇਕਰ ਤੁਸੀਂ ਇਸ ਸੁਪਨੇ ਦਾ ਜ਼ਿਕਰ ਕਿਸੇ ਦੇ ਨਾਲ ਕਰ ਦਿੰਦੇ ਹੋ ਤਾਂ ਸੁਪਨੇ ਦਾ ਹੋਣ ਵਾਲਾ ਅਸਰ ਖਤਮ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਤੀਜੇ ਸੁਪਨੇ ਦੇ ਬਾਰੇ। ਇਹ ਹੈ ਸੱਪਾਂ ਦੇ ਨਾਲ ਸੰਬੰਧਿਤ। ਅਕਸਰ ਹੀ ਸਾਨੂੰ ਸੁਪਨੇ ਦੇ ਵਿੱਚ ਕਦੇ ਨਾ ਕਦੇ ਸੱਪ ਦਿਖਾਈ ਦਿੰਦੇ ਹਨ ਤਾਂ ਅਸੀਂ ਡਰ ਜਾਂਦੇ ਹਾਂ। ਪਰ ਜੇਕਰ ਤੁਹਾਨੂੰ ਕਦੇ ਵੀ ਸੁਪਨੇ ਦੇ ਵਿੱਚ ਸੱਪ ਦਿਖਾਈ ਦੇਵੇ ਤਾਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ, ਕੋਈ ਵੀ ਜ਼ਰੂਰਤ ਨਹੀਂ, ਕਿਉਂਕਿ ਸੁਪਨੇ ਦੇ ਵਿੱਚ ਸੱਪ ਦੇਖਣਾ ਆਉਣ ਵਾਲੇ ਸਮੇਂ 'ਚ ਤੁਹਾਡੇ ਵਪਾਰ ਜਾਂ ਬਿਜ਼ਨਸ 'ਚ ਹੋਣ ਵਾਲਾ ਮੁਨਾਫਾ ਜਾਂ ਕੰਮਕਾਰ 'ਚ ਸਫਲਤਾ ਦੇ ਵੱਲ ਸੰਕੇਤ ਕਰਦਾ ਹੈ। ਮਤਲਬ ਕਿ ਸੁਪਨੇ 'ਚ ਸੱਪ ਦੇਖਣ ਤੇ ਤੁਹਾਨੂੰ ਧਨ ਦੌਲਤ ਹੋਣ ਦੀ ਸੰਭਾਵਨਾ ਹੁੰਦੀ ਹੈ। ਮਤਲਬ ਕਿ ਇਸ ਸੁਪਨੇ ਬਾਰੇ ਵੀ ਤੁਹਾਨੂੰ ਕਿਸੇ ਨਾਲ ਵੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਸ਼ਾਸਤਰਾਂ ਦੇ ਅਨੁਸਾਰ ਅਜਿਹਾ ਕਰਨ ਨਾਲ ਤੁਹਾਨੂੰ ਇਸ ਦਾ ਫਲ ਨਹੀਂ ਮਿਲਦਾ। ਹੁਣ ਗੱਲ ਕਰਦੇ ਹਾਂ ਚੌਥੇ ਸੁਪਨੇ ਦੇ ਬਾਰੇ 'ਚ, ਜੋ ਤੁਹਾਨੂੰ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ, ਅਤੇ ਉਹ ਹੈ ਪੀਰਾਂ ਦੇ ਦਰਸ਼ਨ। ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਪੀਰਾਂ ਜਾਂ ਫਿਰ ਕਿਸੇ ਵੀ ਭਗਵਾਨ ਦੇ ਦਰਸ਼ਨ ਹੋ ਜਾਣ, ਇਸ ਦਾ ਮਤਲਬ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਲਦ ਹੀ ਖੁਸ਼ੀਆਂ ਆਉਣ ਵਾਲੀਆਂ ਨੇ। ਸੁਪਨੇ ਦੇ ਵਿੱਚ ਪੀਰਾਂ ਦੇ ਦਰਸ਼ਨ ਜਾਂ ਭਗਵਾਨ ਦੇ ਦਰਸ਼ਨ ਦਾ ਹੀ ਕਿਸੇ ਬੜੀ ਸਫਲਤਾ ਤੋਂ ਹੈ। ਇਸ ਲਈ ਅੱਗੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਪੀਰਾਂ ਦੇ ਦਰਸ਼ਨ ਤੋਂ ਕੋਈ ਨਾ ਕੋਈ ਖੁਸ਼ਖਬਰੀ ਮਿਲੇਗੀ। ਇਸ ਲਈ ਤੁਹਾਨੂੰ ਇਸ ਸੁਪਨੇ ਦਾ ਜ਼ਿਕਰ ਵੀ ਕਿਸੇ ਦੇ ਨਾਲ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਤੁਹਾਡੇ ਬਣੇ ਬਣਾਏ ਕੰਮ ਵਿਗੜ ਜਾਣਗੇ। ਹੁਣ ਗੱਲ ਕਰਦੇ ਹਾਂ ਪੰਜਵੇਂ ਸੁਪਨੇ ਦੇ ਬਾਰੇ, ਜੋ ਹੈ ਮੱਛੀ ਦੇਖਣ ਦੇ ਨਾਲ ਸੰਬੰਧਿਤ। ਜੇਕਰ ਤੁਸੀਂ ਸੌਣ ਵੇਲੇ ਸੁਪਨੇ 'ਚ ਕਿਸੇ ਵੀ ਤਰ੍ਹਾਂ ਦੀ ਮੱਛੀ ਨੂੰ ਤੈਰਦੇ ਹੋਏ ਦੇਖਦੇ ਹੋ, ਜਾਂ ਫਿਰ ਤੁਸੀਂ ਖੁਦ ਜਾਂ ਫਿਰ ਕਿਸੇ ਹੋਰ ਨੂੰ ਮੱਛੀ ਫੜਦੇ ਹੋਏ ਜਾਂ ਫਿਰ ਖਾਂਦੇ ਹੋਏ ਦੇਖਿਆ, ਤਾਂ ਫਿਰ ਇਹ ਬਹੁਤ ਹੀ ਚੰਗਾ ਮੰਨਿਆ ਗਿਆ ਹੈ, ਕਿਉਂਕਿ ਸੁਪਨੇ ਦੇ ਵਿੱਚ ਮੱਛੀ ਦੇਖਣ ਦਾ ਮਤਲਬ ਹੁੰਦਾ ਹੈ ਅਚਾਨਕ ਬਹੁਤ ਧਨ ਦੌਲਤ ਆਪਣੇ ਵੱਲ ਆਉਣਾ। ਇਸ ਸੁਪਨੇ ਦਾ ਫਲ ਤੁਹਾਨੂੰ ਆਉਣ ਵਾਲੇ ਮਹੀਨੇ ਦੇ ਵਿੱਚ ਹੀ ਮਿਲ ਜਾਂਦਾ ਹੈ। ਇਸ ਲਈ ਇਸ ਸੁਪਨੇ ਦਾ ਜ਼ਿਕਰ ਵੀ ਤੁਹਾਨੂੰ ਕਿਸੇ ਨਾਲ ਵੀ ਸਾਂਝਾ ਨਹੀਂ ਕਰਨਾ ਚਾਹੀਦਾ। ਸੰਗਤ ਜੀ, ਤੁਸੀਂ ਇਹਨਾਂ 5 ਸੁਪਨਿਆਂ ਵਿੱਚੋਂ ਕਿਹੜਾ ਸੁਪਨਾ ਦੇਖਿਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ। ਸੋ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਸੰਗਤਾਂ ਨੂੰ ਵੀ ਇਸ ਬਾਰੇ ਪਤਾ ਲੱਗ ਸਕੇ, ਜਾਣਕਾਰੀ ਮਿਲ ਸਕੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।